WhatsApp ਵਾਲੀ ਸਹੇਲੀ - ਇਕ ਧੋਖੇ ਦੀ ਕਹਾਣੀ। ਇੱਕ ਵਾਰ ਦੀ ਗੱਲ ਹੈ, ਰੀਨਾ ਨਾਂ ਦੀ ਇੱਕ ਔਰਤ ਆਪਣੀ ਸਧਾਰਨ ਜ਼ਿੰਦਗੀ ਵਿੱਚ ਖੁਸ਼ ਸੀ। ਪਰ ਇੱਕ ਦਿਨ ਉਸ ਨੇ ਆਪਣੇ ਪਤੀ ਦੇ ਮੋਬਾਈਲ ਵਿੱਚ ਇੱਕ ਅਜੀਬ ਨਾਂ 'ਚ ਸੇਵ ਕੀਤਾ ਨੰਬਰ ਵੇਖਿਆ: ਸਹੇਲੀ। ਰੀਨਾ ਨੇ ਸੋਚਿਆ, ਇਹ ਕੌਣ ਹੈ? ਮੈਂ ਤਾਂ ਇਹ ਨਾਂ ਕਦੇ ਨਹੀਂ ਸੁਣਿਆ। ਉਹ ਚੁੱਪਚਾਪ ਸੋਚਦੀ ਰਹੀ। ਦਿਨ ਬੀਤਦੇ ਗਏ, ਪਰ ਉਸਦੀ ਚਿੰਤਾ ਦਿਨ-ਬ-ਦਿਨ ਵਧਦੀ ਗਈ। ਇੱਕ ਦਿਨ ਜਦ ਰਾਤ ਉਸਦਾ ਪਤੀ ਸੌਂ ਗਿਆ, ਉਸ ਨੇ WhatsApp ਖੋਲ੍ਹਿਆ। ਮੈਸੇਜ ਪੜ੍ਹ ਕੇ ਰੀਨਾ ਦੇ ਹੋਸ਼ ਉੱਡ ਗਏ। "ਮਿਸ you ਜਾਨ, ਕੱਲ੍ਹ ਰਾਤ ਦੀ ਬਹੁਤ ਯਾਦ ਆ ਰਹੀ ਹੈ।" ਰੀਨਾ ਦੇ ਦਿਲ 'ਚ ਗੁੱਸਾ, ਦਰਦ ਤੇ ਦੁੱਖ ਦਾ ਤੂਫ਼ਾਨ ਸੀ। ਪਰ ਉਹ ਤੁਰੰਤ ਰਿਸਪਾਂਸ ਕਰਨ ਦੀ ਬਜਾਏ ਸੋਚਣ ਲੱਗੀ। ਦੂਜੇ ਦਿਨ ਰੀਨਾ ਨੇ ਇੱਕ ਚਲਾਕੀ ਕੀਤੀ। ਉਸ ਨੇ ਉਸ ਨੰਬਰ 'ਤੇ ਆਪਣਾ ਨਕਲੀ ਨਾਂ ਰੱਖ ਕੇ ਮੈਸੇਜ ਕੀਤਾ, "ਹੈਲੋ, ਕੀ ਹਾਲ ਆ ਤੇਰੇ?" ਦਿਨਾਂ ਵਿੱਚ ਗੱਲਬਾਤ ਵਧੀ ਅਤੇ ਇੱਕ ਦਿਨ ਸਹੇਲੀ ਨੇ ਆਪਣੀ ਤਸਵੀਰ ਭੇਜੀ। ਪਰ ਜਦ ਤਸਵੀਰ ਖੁੱਲ੍ਹੀ, ਰੀਨਾ ਦੀਆਂ ਅੱਖਾਂ ਖੁੱਲ੍ਹੀਆਂ ਰਹਿ ਗਈਆਂ। ਉਹ ਤਾਂ ਉਸਦੀ ਆਪਣੀ ਹੀ ਭੈਣ ਸੀ। ਉਹ ਭੈਣ ਜੋ ਕਹਿੰਦੀ ਸੀ, "ਜੀਜਾ ਜੀ ਵਧੀਆ ਨੇ, ਮੈਂ ਤਾਂ ਤੁਹਾਡੇ ਵਾਂਗ ਰਿਸ਼ਤਾ ਚਾਹੁੰਦੀ ਹਾਂ।" ਰੀਨਾ ਦੀ ਦੁਨੀਆ ਹੀ ਹਿੱਲ ਗਈ। ਉਸ ਰਾਤ ਰੀਨਾ ਨੇ ਦੋਵਾਂ ਨੂੰ ਇੱਕੋ ਸਮੇਂ ਫੜ ਲਿਆ। ਪਰ ਝਗੜਾ ਕਰਨ ਦੀ ਬਜਾਏ ਰੀਨਾ ਨੇ ਇੱਕ ਫ਼ੈਸਲਾ ਲਿਆ। ਉਸ ਨੇ ਕਿਹਾ, "ਤੁਸੀਂ ਦੋਵੇਂ ਇੱਕ-ਦੂਜੇ ਦੇ ਕਾਬਲ ਹੋ। ਮੈਂ ਆਪਣੇ ਆਤਮ-ਸਨਮਾਨ ਲਈ ਤੁਹਾਡੀ ਜ਼ਿੰਦਗੀ ਤੋਂ ਜਾ ਰਹੀ ਹਾਂ।" ਕਹਾਣੀ ਤੋਂ ਸਿੱਖ: ਭਰੋਸਾ ਤੋੜਨ ਵਾਲੇ ਲੋਕ ਆਪਣੇ ਸਭ ਤੋਂ ਨੇੜੇ ਹੁੰਦੇ ਹਨ। ਆਤਮ-ਸਨਮਾਨ ਹਮੇਸ਼ਾ ਪਹਿਲਾਂ।